ਹਾਂਜੀ ਦੋਸਤੋ, ਪੰਜਾਬ ਦੇ ਵਿੱਚ ਲੱਭ ਗਿਆ ਅੰਗਰੇਜ਼ਾਂ ਦੇ ਵੇਲੇ ਦਾ ਲਗਭਗ 150 ਸਾਲ ਪੁਰਾਣਾ ਰੇਲਵੇ ਸਟੇਸ਼ਨ, ਜਿੱਥੇ ਅੱਜ ਵੀ ਪਸ਼ਾਵਰ ਨੂੰ ਜਾਣ ਵਾਲੀ ਖੜੀ ਹੈ ਰੇਲ ਗੱਡੀ। ਤੇ ਅੱਜ ਤੁਹਾਨੂੰ ਦਿਖਾਵਾਂਗੇ ਭਾਰਤ ਦਾ ਉਹ ਪਿੰਡ ਜਿਸ ਇੱਕ ਪਿੰਡ ਦੇ ਬਦਲੇ ਭਾਰਤ ਨੇ ਪਾਕਿਸਤਾਨ ਨੂੰ ਦਿੱਤੀ ਸੀ 12 ਪਿੰਡਾਂ ਦੀ ਜ਼ਮੀਨ।
ਪਰ ਗੋਲੀਆਂ ਦੇ ਨਿਸ਼ਾਨ ਸੀਗੇ, ਉਹ ਹਜੇ ਵੀ ਮੌਜੂਦ ਨੇ। ਆਹ ਦੇਖੋ, ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਜਿਹੜੇ ਲੜਾਈ ਦੇ ਵੇਲੇ ਸੀ। ਆਹ ਗੋਲੀਆਂ ਦੇ ਲੱਗੇ ਹੋਏ ਆ ਇੱਥੇ ਨਿਸ਼ਾਨ। ਦੇਖੋ ਕੰਧਾਂ ਕਿੰਨੀਆਂ ਕਿੰਨੀਆਂ ਚੌੜੀਆਂ ਨੇ ਇੱਥੇ ਦੀਆਂ, ਇਹਨਾਂ ਨੂੰ ਵੀ ਕੰਧਾਂ ਨੂੰ ਵੀ ਪਾੜਿਆ ਹੋਇਆ ਇਹਨਾਂ ਨੇ। ਸਤਿ ਸ੍ਰੀ ਅਕਾਲ, ਸਵਾਗਤ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਆ ਉਸ ਸਥਾਨ ਤੇ ਜਿਸ ਸਥਾਨ ਤੇ ਸ਼ਹੀਦ ਭਗਤ ਸਿੰਘ ਨੂੰ, ਸੁਖਦੇਵ ਤੇ ਰਾਜਗੁਰੂ ਨੂੰ ਸਮਾਧੀ ਬਣੀ ਹੋਈ ਆ। ਤੇ ਤੁਹਾਨੂੰ ਦਿਖਾਉਂਦੇ ਆ ਉਸ ਟਾਈਮ ਦਾ ਅੰਗਰੇਜ਼ਾਂ ਦੇ ਵੇਲਿਆਂ ਦਾ ਬਣਿਆ ਹੋਇਆ ਉਹ ਰੇਲਵੇ ਸਟੇਸ਼ਨ, ਜੋ ਕਿ 150 ਸਾਲ ਤੋਂ ਵੀ ਜ਼ਿਆਦਾ ਪੁਰਾਣਾ ਆ। ਤੇ ਉਹ ਰੇਲਵੇ ਸਟੇਸ਼ਨ ਦੇ ਅੰਦਰ ਖੜਾ ਹੋਇਆ ਰੇਲਵੇ ਦਾ ਡੱਬਾ, ਉਹ ਵੀ ਤੁਹਾਨੂੰ ਦਿਖਾਉਂਦੇ ਆ।
ਤੇ ਹੁਣ ਆਪਾਂ ਕਰਦੇ ਹਾਂ ਸਤਲੁਜ ਬ੍ਰਿਜ ਨੂੰ ਪਾਰ ਤੇ ਅੱਜ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਇੰਡੀਆ ਤੇ ਪਾਕਿਸਤਾਨ ਦੇ ਬਾਰਡਰ ਤੇ, ਜਿੱਥੇ 150 ਸਾਲ ਪੁਰਾਣਾ ਰੇਲਵੇ ਸਟੇਸ਼ਨ ਆ ਜਿਹੜਾ ਅੰਗਰੇਜ਼ਾਂ ਦੁਆਰਾ ਬਣਾਇਆ ਗਿਆ ਸੀ। ਤੇ ਇੱਥੇ ਉਸ ਟਾਈਮ ਦੀ ਰੇਲ ਗੱਡੀ ਵੀ ਖੜੀ ਆ ਜਿਸ ਤੋਂ ਸਾਰੇ ਅਣਜਾਣ ਨੇ। ਅੱਜ ਆਪਾਂ ਤੁਹਾਨੂੰ ਉਹ ਰੇਲ ਗੱਡੀ ਵੀ ਦਿਖਾਵਾਂਗੇ ਤੇ ਰੇਲਵੇ ਸਟੇਸ਼ਨ ਵੀ ਦਿਖਾਵਾਂਗੇ। ਤੁਸੀਂ ਸਾਹਮਣੇ ਇਹ ਜਿਹੜੀ ਇਮਾਰਤ ਦੇਖ ਰਹੇ ਹੋ, ਇਹ ਇਮਾਰਤ ਕੇਸਰੇ ਹਿੰਦ ਪੁਲ ਦੀ ਇਮਾਰਤ ਆ। ਇਸ ਦਾ ਨਿਰਮਾਣ ਸੰਨ 1887 ਦੇ ਵਿੱਚ ਕੀਤਾ ਗਿਆ ਸੀ। ਇਹ ਉਹੀ ਸਥਾਨ ਹੈ ਜਿੱਥੇ ਸੰਨ 1965 ਤੇ ਸੰਨ 1971 ਦੇ ਵਿੱਚ ਇੰਡੀਆ ਤੇ ਪਾਕਿਸਤਾਨ ਦੀਆਂ ਜੰਗਾਂ ਹੋਈਆਂ ਸੀ ਤੇ ਇਸ ਸਥਾਨ ਤੇ ਭਾਰਤੀ ਫੌਜ ਦੇ ਜਵਾਨਾਂ ਨੇ ਬੇਮਿਸਾਲ ਬਹਾਦਰੀ ਦਾ ਸਬੂਤ ਦਿੱਤਾ ਸੀ। ਇਸ ਇਮਾਰਤ ਉੱਪਰ ਅੱਜ ਵੀ ਉਹਨਾਂ ਦੋਨਾਂ ਜੰਗਾਂ ਦੇ ਵਿੱਚ ਲੱਗੀਆਂ ਹੋਈਆਂ ਗੋਲੀਆਂ ਦੇ ਨਿਸ਼ਾਨ ਇਸ ਇਮਾਰਤ ਉੱਪਰ ਅੱਜ ਵੀ ਮੌਜੂਦ ਆ, ਉਹ ਵੀ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ। ਤੇ ਤੁਹਾਨੂੰ ਪਹਿਲਾਂ ਇਹ ਰੇਲ ਗੱਡੀ ਦਾ ਡੱਬਾ ਦਿਖਾਉਂਦੇ ਆ।
और जिस पेड़ के नीचे वे बैठे थे उसे मार कहा गया, जिसके बाद यहीं बने गुरुद्वारे का नाम रखा गया।
ਹੁਣ ਤੁਹਾਨੂੰ ਦਿਖਾਉਂਦੇ ਆ ਉਹ 150 ਸਾਲ ਪੁਰਾਣਾ ਗੋਰਿਆਂ ਦੇ ਟਾਈਮ ਦਾ ਬਣਿਆ ਹੋਇਆ ਰੇਲਵੇ ਸਟੇਸ਼ਨ ਦਾ ਇਹ ਡੱਬਾ, ਜੋ ਕਿ ਪੰਜਾਬ ਤੋਂ ਪਾਕਿਸਤਾਨ ਨੂੰ ਜਾਂਦਾ ਸੀ। ਤੇ ਹੁਣ ਇਹ ਟ੍ਰੇਨ ਦਾ ਡੱਬਾ 150 ਸਾਲ ਪੁਰਾਣੀ ਅੰਗਰੇਜ਼ਾਂ ਦੇ ਟਾਈਮ ਦੀ ਟ੍ਰੇਨ ਦਾ ਡੱਬਾ ਇੱਥੇ ਖੜਾ ਆ। ਇੱਥੇ ਹੀ ਅੰਦਰ ਹੁਣ ਮਿਊਜ਼ੀਅਮ ਦੀ ਤਰ੍ਹਾਂ, ਅਜੂਬੇ ਦੀ ਤਰ੍ਹਾਂ ਬਣਾਇਆ ਹੋਇਆ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਇੱਥੇ ਅੰਦਰ ਜੋ ਵੀ ਇੱਥੇ ਦਾ ਜੋ ਵੀ ਪੁਰਾਣੇ ਟਾਈਮ ਇੱਥੇ ਹੋਇਆ ਸੀ, ਉਹ ਇੱਥੇ ਪੂਰਾ ਦੱਸਦੇ ਨੇ ਅੰਦਰ। ਇਹ ਬਹੁਤ ਵਧੀਆ ਬਣਿਆ ਹੋਇਆ ਵਾ, ਅੰਦਰੋਂ ਵੀ ਤੁਸੀਂ ਆ ਕੇ ਇੱਕ ਵਾਰ ਜ਼ਰੂਰ ਦੇਖਿਓ। ਤੇ ਤੁਹਾਨੂੰ ਹੁਣ ਇਹਦੀ ਸਟੇਸ਼ਨ ਦੀ ਇਮਾਰਤ ਦੀ ਖੂਬਸੂਰਤੀ ਦਿਖਾਉਂਦੇ ਆ ਵੀ ਦੇਖੋ ਕਿਵੇਂ ਬਣੀ ਹੋਈ ਆ, ਛੱਤ ਦੇਖੋ ਕਿਵੇਂ ਮਜ਼ਬੂਤ ਬਣੀ ਹੋਈ ਆ ਇਹਦੀ, ਤੇ ਨਾਲ ਚੌੜਾਈ ਦੇਖੋ ਸਟੇਸ਼ਨ ਦੀ ਇਹਦੀ, ਦੇਖੋ ਕਿੰਨੀ ਚੌੜਾਈ ਬਣੀ ਹੋਈ ਆ। ਘੱਟੋ ਘੱਟ 150 ਸਾਲ ਇਹਨੂੰ ਬਣੇ ਨੂੰ ਹੋ ਗਿਆ ਹੈ, ਅੱਜ ਵੀ ਮਜ਼ਬੂਤ ਖੜੀ ਹੈ। ਇਸੇ ਟਾਈਮ ਤੇ ਇਹ ਕਿੰਨੇ ਭੁਚਾਲ, ਕਿੰਨੀਆਂ ਇਹਨੇ ਕੁਦਰਤੀ ਆਫਤਾਂ ਝੱਲੀਆਂ, ਪਰ ਅੱਜ ਦੇ ਟਾਈਮ ਵੀ ਇਹ ਇੱਦਾਂ ਹੀ ਮਜ਼ਬੂਤ ਖੜੀ ਆ।
ਉੱਪਰ ਦੇਖੋ, ਛੱਤ ਦੇ ਉੱਪਰ ਕਿੰਨੇ ਮੋਟੇ-ਮੋਟੇ ਗਾਡਰ ਪਾ ਕੇ ਛੱਤ ਤਿਆਰ ਕੀਤੀ ਗਈ ਆ। ਉੱਪਰ ਚਾਦਰ ਰੱਖੀ ਹੋਈ ਆ ਲੋਹੇ ਦੀ। ਦੇਖੋ, ਉੱਥੋਂ ਸ਼ੁਰੂ ਹੁੰਦਾ ਆ ਡੱਬਾ ਇਹ।
आप क्या दो?
Train ਦੇ ਇਸ ਡੱਬੇ ਦੇ ਅੰਦਰ ਇੱਕ ਫਿਲਮ ਦੀ ਤਰ੍ਹਾਂ ਇੱਥੇ ਇੰਡੀਆ ਤੇ ਪਾਕਿਸਤਾਨ ਦਾ ਇਤਿਹਾਸ ਦੱਸਿਆ ਜਾਂਦਾ ਆ। ਜੇਕਰ ਤੁਸੀਂ ਵੀ ਇੱਥੇ ਆਏ ਤਾਂ ਇਸ ਡੱਬੇ ਦੇ ਅੰਦਰ ਆ ਕੇ ਇੱਥੋਂ ਦਾ ਇਤਿਹਾਸ ਜ਼ਰੂਰ ਦੇਖਿਓ।
आप क्या दो?
ਲੋਕੀ ਆਉਣੇ ਚਾਹੀਦੇ ਵਿੱਚ।
ਵੀ ਉਹ ਇੰਨਾ ਇਕੱਲੇ ਤੁਰਦੇ ਸੀਗੇ। ਆ ਜਾਓ, ਉਹਦੇ ਉੱਪਰ ਹੈਗਾ ਉਹਦੇ।
ਆਜੋ, ਹੁਣ ਤੁਹਾਨੂੰ ਇਹ ਸਟੇਸ਼ਨ ਦੇ ਉੱਪਰ ਨੂੰ ਲੈ ਕੇ ਚੱਲਦੇ ਤੇ ਉੱਪਰ ਦਾ ਤੁਹਾਨੂੰ ਵਿਊ ਦਿਖਾਉਂਦੇ ਆ ਵੀ ਕਿੱਦਾਂ ਦਾ ਵਿਊ ਆਉਂਦਾ ਆ ਉੱਪਰੋਂ ਇਹਦੇ। ਆਇਓ, ਦੇਖੋ ਕਿੰਨਾ ਵਧੀਆ ਲਾਲ ਪੱਥਰ ਦੇ ਨਾਲ ਬਣਿਆ ਹੋਇਆ ਹੈ ਇਹ। ਬਾਅਦ ਦੇ ਵਿੱਚ ਲਾਲ ਪੱਥਰ ਲਗਾ ਕੇ, ਪੇਂਟ ਵਗੈਰਾ ਕਰਕੇ ਇਹਨੂੰ ਤਿਆਰ ਕੀਤਾ ਗਿਆ ਹੈ। ਦੇਖੋ ਕਿੰਨੀ ਵਧੀਆ, ਕਿੰਨੀਆਂ ਮੋਟੀਆਂ-ਮੋਟੀਆਂ ਕੰਧਾਂ ਬਣਾਈਆਂ ਹੋਈਆਂ ਨੇ ਗੋਰਿਆਂ ਨੇ ਉਸ ਟਾਈਮ ਦੀਆਂ ਇਹ। ਤੇ ਆਇਓ, ਤੁਹਾਨੂੰ ਚੀਜ਼ ਇੱਕ ਉਹ ਵੀ ਦਿਖਾਵਾਂਗੇ ਜਿਹੜੀ ਲੜਾਈ ਦੇ ਵੇਲੇ ਇਸ ਸਥਾਨ ਦੇ ਉੱਪਰ ਗੋਲੀਆਂ ਦੇ ਨਿਸ਼ਾਨ ਸੀਗੇ, ਉਹ ਹਜੇ ਵੀ ਮੌਜੂਦ ਨੇ। ਆਹ ਦੇਖੋ, ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਜਿਹੜੇ ਲੜਾਈ ਦੇ ਵੇਲੇ ਸੀ। ਆਹ ਗੋਲੀਆਂ ਦੇ ਲੱਗੇ ਹੋਏ ਆ ਇੱਥੇ ਨਿਸ਼ਾਨ। ਦੇਖੋ ਕੰਧਾਂ ਕਿੰਨੀਆਂ ਕਿੰਨੀਆਂ ਚੌੜੀਆਂ ਨੇ ਇੱਥੇ ਦੀਆਂ, ਇਹਨਾਂ ਨੂੰ ਵੀ ਕੰਧਾਂ ਨੂੰ ਵੀ ਪਾੜਿਆ ਹੋਇਆ ਇਹਨਾਂ ਨੇ। ਤੇ ਆਹ ਦੇਖੋ, ਆਹ ਵਾਲੀ ਉਹ ਜਗ੍ਹਾ ਜਿੱਥੋਂ ਸਿੱਧੀ ਟ੍ਰੇਨ ਭਾਰਤ ਤੋਂ ਪਾਕਿਸਤਾਨ ਨੂੰ ਜਾਂਦੀ ਹੁੰਦੀ ਸੀ ਅੰਦਰ ਨੂੰ ਉਸ ਟਾਈਮ। ਉੱਥੋਂ ਆਉਂਦੀ ਹੈ ਟ੍ਰੇਨ ਸਿੱਧੀ। ਇਹ ਜਿਹੜੇ ਪੁਲ ਨੇ, ਇਹਨਾਂ ਦੇ ਪੁਲ ਦੇ ਉੱਪਰ ਦੀ ਟ੍ਰੇਨ ਆਉਂਦੀ ਹੁੰਦੀ ਸੀ ਅੰਦਰ ਨੂੰ। ਇੱਥੇ ਅੰਦਰ ਜਦੋਂ ਜਿਹੜਾ ਤੁਹਾਨੂੰ ਥੱਲੇ ਦਿਖਾਇਆ ਵਾ railway ਦਾ ਡੱਬਾ ਖੜ੍ਹਾ ਹੋਇਆ, ਉਹ ਇੱਥੋਂ ਸਿੱਧੀ ਪੁਲ ਤੋਂ ਆ ਕੇ ਇੱਥੇ ਅੰਦਰ ਨੂੰ ਆਉਂਦਾ ਹੁੰਦਾ ਸੀ।
ਆਇਓ ਹੁਣ ਤੁਹਾਨੂੰ ਕਮਰੇ ਦੇ ਵਿੱਚ ਵੀ ਲੈ ਕੇ। ਆਹ ਦੇਖੋ, ਉੱਪਰ ਖੜਨ ਦੇ ਲਈ ਜਿਹੜੇ ਸੈਨਿਕਾਂ ਦੇ ਲਈ ਇੱਥੇ ਗੋਰਿਆਂ ਦਾ ਜਿਹੜੇ ਉਦੋਂ ਉਸ ਟਾਈਮ ਸਿਕਿਉਰਿਟੀ ਲੱਗਦੀ ਹੋਊਗੀ, ਉਹਨਾਂ ਦੇ ਖੜਨ ਲਈ। ਤੇ ਆਹ ਚੋਰ ਮੋਰੀਆਂ ਜਿੱਦਾਂ ਕਹਿ ਦਿੰਦੇ ਨਾ ਆਪਾਂ ਬਣਾਈਆਂ ਹੋਈਆਂ, ਇੱਥੇ ਰਫਲ ਰੱਖ ਕੇ ਖੜਨ ਦੀ, ਪਹਿਰਾ ਕਰਨ ਲਈ, ਸਿਕਿਉਰਿਟੀ ਵਾਸਤੇ ਇਹ ਚੀਜ਼ਾਂ ਬਣਾਈਆਂ ਹੋਈਆਂ ਨੇ। ਤੇ ਆਇਓ ਤੁਹਾਨੂੰ ਇੱਕ ਇਹ ਆਹ ਰੂਮ ਵੀ ਬਣਿਆ ਹੋਇਆ ਅੰਦਰ ਇਹਦੇ, ਇਹ ਰੂਮ ਦੇ ਵਿੱਚ ਵੀ ਲੈ ਕੇ ਚੱਲਦੇ ਆ ਤੇ ਇੱਥੋਂ ਦਾ ਵੀ ਵਿਊ ਦਿਖਾਉਂਦੇ ਆ ਅੰਦਰ ਤੋਂ। ਤੇ ਬਾਹਰੋਂ ਦੇਖੋ ਵੀ ਕਿੰਨੇ ਵਧੀਆ ਇੱਕ ਤਰ੍ਹਾਂ ਦੀ ਖੂਬਸੂਰਤੀ ਬਣਾਈ ਹੋਈ ਸੀ। ਆਹ ਦੇਖੋ, ਇੱਥੇ ਇਹ ਖਸਤਾ ਹਾਲਤ 'ਚ ਹੋ ਚੁੱਕਿਆ ਵਾ ਇੱਥੋਂ ਇਸ ਟਾਈਮ। ਤੇ ਅੰਦਰੋਂ ਤੁਹਾਨੂੰ ਦਿਖਾਉਂਦੇ ਆ ਵੀ ਅੰਦਰੋਂ ਦੇਖੋ ਟੈਂਪਰੇਚਰ ਦਾ ਵੀ ਕਿੰਨਾ ਫਰਕ ਆ, ਬਾਹਰ ਕਿੰਨੀ ਗਰਮੀ ਲੱਗ ਰਹੀ ਸੀ ਤੇ ਅੰਦਰ ਕਿੰਨਾ ਠੰਡਾ ਮਾਹੌਲ ਆ। ਆਹ ਇੱਕ ਚੀਜ਼ ਬਣਾਈ ਹੋਈ ਆ, ਆਹ ਦੇਖੋ, ਇੱਥੋਂ ਵੀ ਅੰਦਰ ਕਮਰੇ ਹੁੰਦੇ ਸੀ ਇਹਦੇ ਤੇ ਉਹ ਕਮਰੇ ਨੂੰ ਰਸਤਾ ਜਾਂਦਾ ਆ। ਸ਼ਾਇਦ ਤੁਹਾਨੂੰ ਵੀਡੀਓ ਦੇ ਵਿੱਚ ਨਾ ਦਿਸੇ, ਲਾਈਟ ਘੱਟ ਹੋਣ ਕਰਕੇ ਅੰਦਰ ਹਨੇਰਾ ਜ਼ਿਆਦਾ ਆ। ਤੇ ਉੱਪਰੋਂ ਛੱਤ ਦਾ ਵੀ ਵਿਊ ਦੇਖੋ ਤੁਸੀਂ ਕਿੰਨਾ ਵਧੀਆ ਬਣਿਆ ਹੋਇਆ ਆ। ਅੰਦਰੋਂ ਦੇਖੋ ਗੋਲਾਈ 'ਚ ਕਿੰਨੇ ਵਧੀਆ ਬਣਾਇਆ ਹੋਇਆ ਵਾ। ਤੇ ਉੱਪਰ ਰੋਸ਼ਨਦਾਨ, ਆਕਸੀਜਨ ਵਗੈਰਾ ਬਾਹਰ ਜਾਣ ਦੇ ਲਈ ਰੋਸ਼ਨਦਾਨ ਦੇ ਵੀ ਰੱਖਿਆ ਹੋਇਆ ਇਹਨਾਂ ਨੇ। ਬਸ। ਤੇ ਆਹ ਜਿਹੜਾ ਵਾ ਸਿਕਿਉਰਿਟੀ ਵਾਸਤੇ ਜਿੱਦਾਂ ਕਿ ਤੁਹਾਨੂੰ ਦੱਸਿਆ ਵਾ, ਉਹ ਚੀਜ਼ ਇੱਧਰ ਵੀ ਰੱਖੀ ਹੋਈ ਆ। ਆਇਓ ਤੁਹਾਨੂੰ ਥੋੜਾ ਜਿਹਾ ਅੰਦਰ ਦਾ ਵੀ ਵਿਊ ਦਿਖਾਉਣੇ ਆ ਵੀ ਅੰਦਰੋਂ ਕਿਵੇਂ ਆ। ਥੱਲੋਂ ਇੱਥੋਂ ਪੌੜੀਆਂ ਬਣੀਆਂ ਹੋਈਆਂ ਨੇ। ਹਨੇਰਾ ਥੋੜਾ ਜ਼ਿਆਦਾ ਆ, ਤਾਂ ਕਰਕੇ ਆਪਾਂ ਫਲੈਸ਼ ਲਾਈਟ ਲਾ ਕੇ ਚੱਲਦੇ ਆ ਥੋੜਾ ਜਿਹਾ ਅੰਦਰ ਨੂੰ।
ਮੈਂ ਤਾਂ ਕਹਿੰਦਾ ਦੇਖ ਲੈ।
ਆਇਓ ਤੁਹਾਨੂੰ ਦਿਖਾਉਣੇ ਆ। ਦੇਖੋ ਕਿੰਨਾ ਡੂੰਘਾ ਬਣਿਆ ਹੋਇਆ ਤੇ ਟੈਂਪਰੇਚਰ ਦਾ ਵੀ ਕਿੰਨਾ ਫਰਕ ਆ, ਕਿੰਨੀਆਂ ਚੌੜੀਆਂ ਕੰਧਾਂ ਨੇ ਬਣੀਆਂ ਹੋਈਆਂ, ਦੇਖੋ ਤੁਸੀਂ।
ਅੰਦਰੋਂ ਇਮਾਰਤ ਖਰਾਬ ਹੋਈ ਪਈ ਹੈ ਤਾਂ ਕਰਕੇ
ਅੰਦਰੋਂ ਥੋੜੀ ਜਿਹੀ ਇਮਾਰਤ ਦੀ ਹਾਲਤ ਖਰਾਬ ਆ। ਆਹ ਦੇਖੋ, ਸਾਰੀਆਂ ਜਗ੍ਹਾ ਤੇ ਰੱਖਿਆ ਹੋਇਆ ਹੈ ਪਹਿਰਾ ਦੇਣ ਦੇ ਲਈ ਇਹਨਾਂ ਨੇ ਸਿਕਿਉਰਿਟੀ ਵਾਸਤੇ ਆਪਣੇ।
ਅੰਦਰੋਂ ਡਿੱਗਣ ਵਾਲਾ ਹੈ।
ਤੇ ਇਸ ਤੋਂ ਥੱਲੇ ਜਾਣ ਦੀ ਥੋੜੀ ਜਿਹੀ ਹਾਲਤ ਇਹਦੀ ਖਰਾਬ ਹੋ ਚੁੱਕੀ ਆ, ਖਸਤਾ ਹਾਲਤ ਹੋ ਚੁੱਕੀ ਆ ਥੋੜਾ ਜਿਹਾ, ਤਾਂ ਕਰਕੇ ਆਪਾਂ ਥੱਲੇ ਨੂੰ ਨਹੀਂ ਜਾਂਦੇ। ਇੱਥੋਂ ਤੁਹਾਨੂੰ ਵੀਡੀਓ ਦਿਖਾ ਦਿੰਦੇ ਆ। ਵੀਡੀਓ ਡਰਦਾ ਬਾਹਲਾ ਨਾ ਮੈਂ, ਬੰਦ ਕਰ ਲਓ।
ਚਲੋ ਆਜੋ, ਤੁਹਾਨੂੰ ਲੈ ਕੇ ਚੱਲਦੇ ਹੁਣ ਅੰਦਰ। ਬੰਦਾ ਆਪਣਾ ਥੋੜਾ ਜਿਹਾ ਥੱਕ ਗਿਆ ਸੀ, ਤਾਂ ਕਰਕੇ ਹੁਣ ਆਓ ਤੁਹਾਨੂੰ ਪਹਿਲਾਂ ਇੱਧਰ ਦਿਖਾਈਏ ਬਾਹਰੋਂ। ਆਹ ਦੇਖੋ ਜਨਤਾ ਦਾ, ਆਹ ਨੀਟੂ ਲਿਖਿਆ ਪਿਆ, ਨੀਟੂ ਸ਼ਟਰਾਂ ਵਾਲਾ। ਆਹ ਸਿਮਰਨ ਲਿਖਿਆ ਪਿਆ ਕਿਸੇ ਨੇ। ਆਏ ਵੀ ਜਨਤਾ ਜਲੂਸ ਕੱਢਦੀ ਆ, ਦੇਖੋ ਆ ਕੇ ਇੱਥੇ। ਆਹ ਤੁਹਾਨੂੰ ਦਿਖਾਉਣੇ ਅੰਦਰੋਂ। ਅੰਦਰੋਂ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਨਾ ਪੁਰਾਣੇ ਟਾਈਮ ਦਾ। ਅੱਜ ਵੀ ਮਜ਼ਬੂਤੀ ਇਹਦੀ ਪੂਰੀ ਹੈ। ਤੇ ਆਹ ਦੇਖੋ, ਇੱਥੋਂ ਉੱਪਰੋਂ ਬਣਾਇਆ ਹੋਇਆ, ਦੇਖੋ ਕਿੰਨਾ ਮਜ਼ਬੂਤ ਬਣਿਆ ਹੋਇਆ ਇਹ। ਕੰਧਾਂ ਦੇਖੋ ਕਿੰਨੀਆਂ ਮਜ਼ਬੂਤ ਨੇ, ਸਾਰੀਆਂ ਚੂਨੇ ਦੀਆਂ ਕੰਧਾਂ ਬਣੀਆਂ ਹੋਈਆਂ ਨੇ। ਆਹ ਕਹਿੰਦੇ ਸੋਨੂ ਲਿਖਿਆ ਪਿਆ। ਦੇਖੋ ਸਟੇਸ਼ਨ ਕਿੰਨਾ ਸੋਹਣਾ ਬਣਾਇਆ ਹੋਇਆ ਉਹ ਟਾਈਮ ਦਾ।
ਆਹ ਇਹਦੇ ਵਿੱਚ ਦੀ ਵੀ ਦਿਖਾਈ ਮਾੜਾ। ਦੇਖੋ, ਇਹਦੇ ਵਿੱਚ ਦੀ ਵੀ ਸਾਰਾ ਅੰਦਰ ਉੱਧਰ ਦੀਂਹਦਾ ਬਾਹਰ। ਇਹ ਹਰ ਜਗ੍ਹਾ ਜਗ੍ਹਾ ਤੇ ਬਣਾਏ ਹੋਏ ਨੇ ਸਾਰੇ, ਚੈੱਕ ਕਰੋ ਤੁਸੀਂ, ਸਾਰੇ ਆਲੇ ਦੁਆਲੇ ਇਹ ਚੀਜ਼ ਬਣਾਈ ਹੋਈ ਹੈ।
ਆਇਓ ਹੁਣ ਤੁਹਾਨੂੰ ਦਿਖਾਉਂਦੇ ਹਾਂ ਸ਼ਹੀਦ ਭਗਤ ਸਿੰਘ ਤੇ ਸੁਖਦੇਵ ਤੇ ਰਾਜਗੁਰੂ ਦੀ ਸਮਾਧ, ਜਿੱਥੇ ਕਿ ਉਹਨਾਂ ਨੂੰ ਫਾਂਸੀ ਦੇ ਕੇ ਤੇ ਉਹਨਾਂ ਦੀਆਂ ਅੱਧ ਸੜੀਆਂ ਲਾਸ਼ਾਂ ਨੂੰ ਸਤਲੁਜ ਦਰਿਆ ਦੇ ਵਿੱਚ ਸਿੱਟ ਦਿੱਤਾ ਗਿਆ ਸੀ। ਸ਼ਹੀਦ ਭਗਤ ਸਿੰਘ, ਜਿਨ੍ਹਾਂ ਦਾ ਜਨਮ 28 ਸਤੰਬਰ 1907 ਈਸਵੀ ਨੂੰ ਹੋਇਆ ਸੀ ਤੇ ਉਹ 23 ਸਾਲਾਂ ਦੇ ਵਿੱਚ ਫਾਂਸੀ ਦੇ ਉੱਪਰ ਸ਼ਹੀਦ ਹੋ ਗਏ ਸੀ ਲਟਕ ਕੇ, ਤੇ ਉਹਨਾਂ ਦੀ ਜਿਹੜੀ ਸੀ ਮਰਨ ਦੀ ਤਰੀਕ 23 ਮਾਰਚ 1931 ਈਸਵੀ ਨੂੰ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਤੇ ਆਇਓ ਤੁਹਾਨੂੰ ਹੁਣ ਉਹਨਾਂ ਦੀ ਅਮਰ ਜੋਤੀ ਵੱਲ ਨੂੰ ਵੀ ਲੈ ਕੇ ਜਾਂਦੇ ਆ, ਉਹ ਵੀ ਦਿਖਾਉਂਦੇ ਆ।
ਤੇ ਤੁਹਾਨੂੰ ਇਸ ਪਿੰਡ ਹੁਸੈਨੀਵਾਲਾ ਦਾ ਪੁਰਾਣਾ ਇਤਿਹਾਸ ਵੀ ਦੱਸਦੇ ਹਾਂ। ਜਦੋਂ 1947 ਦੇ ਵਿੱਚ ਇੰਡੀਆ ਤੇ ਪਾਕਿਸਤਾਨ ਦੀ ਵੰਡ ਹੋਈ ਸੀ, ਉਦੋਂ ਭਾਰਤ ਸਰਕਾਰ ਨੇ ਪਾਕਿਸਤਾਨ ਨੂੰ 12 ਪਿੰਡ ਦਿੱਤੇ ਸੀ ਇਸ ਪਿੰਡ ਹੁਸੈਨੀਵਾਲਾ ਦੇ ਬਦਲੇ, ਕਿਉਂਕਿ ਇਸ ਦਾ ਇੱਕ ਮੁੱਖ ਕਾਰਨ ਇਹ ਸੀ ਕਿਉਂਕਿ ਆਪਣੇ ਦੇਸ਼ ਭਗਤਾਂ ਦੀਆਂ ਸਮਾਧੀਆਂ ਇਸ ਪਿੰਡ ਦੇ ਵਿੱਚ ਆਉਂਦੀਆਂ ਸੀ, ਜਿਸ ਕਰਕੇ ਭਾਰਤ ਸਰਕਾਰ ਨੇ ਇਸ ਪਿੰਡ ਦੇ ਬਦਲੇ ਪਾਕਿਸਤਾਨ ਨੂੰ 12 ਪਿੰਡ ਦਿੱਤੇ ਸੀ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਤੇ ਇਦਾਂ ਦੀਆਂ ਹੋਰ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ ਤੁਹਾਡੇ ਆਪਣੇ ਚੈਨਲ Deep Sukh Vlog ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਵਿੱਚ ਤੇ ਕਿਸੇ ਨਵੀਂ ਜਗ੍ਹਾ ਤੇ। ਧੰਨਵਾਦ।